ਵਜ਼ੀਰ ਖਾਨ ਨੂੰ ਜਦੋਂ ਵਜ਼ੀਰ ਖਾਂ ਕਹਿੰਦਾ ਨਾ, ਤੁਹਾਨੂੰ ਅਸੀਂ ਖਤਮ ਕਰ ਦੇਵਾਂਗੇ, ਤੁਸੀਂ ਇਸਲਾਮ ਨੂੰ ਕਬੂਲ ਕਰ ਲਓ, ਤਾਂ ਸਾਹਿਬਜ਼ਾਦਿਆਂ ਨੇ ਕਿਹਾ ਸੀ ਵੀ ਸੱਚ ਕੋ ਮਿਟਾਓਗੇ तो मिटोगे जहान से, डरता नहीं अकाल किसी शहनशाह की शान से, उपदेश अपना सुन लो जरा दिल कान से, हम तुमको कह रहे हैं खुदा की ਜ਼ਬਾਨ से। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਹਿੰਦੇ, ਸੂਬਿਆ, ਜੇ ਤੂੰ ਸੱਚ ਨੂੰ ਮਿਟਾਏਂਗਾ ਨਾ, ਤਾਂ ਜਹਾਨ ਦੇ ਵਿੱਚੋਂ ਮਿਟ ਜਾਵੇਂਗਾ। ਜਿਹੜਾ ਅਕਾਲ ਪੁਰਖ ਹੈ ਨਾ, ਕਿਸੇ ਸ਼ਹਿਨਸ਼ਾਹ ਦੀ ਸ਼ਾਨ ਤੋਂ ਨਹੀਂ ਡਰਦਾ, ਵੀ ਅਸੀਂ ਕਿਸੇ ਔਰੰਗਜ਼ੇਬ ਤੋਂ ਨਹੀਂ ਡਰਦੇ, ਅਕਾਲ ਨੂੰ ਮੰਨਣ ਵਾਲੇ ਆ ਅਸੀਂ। ਪਰ ਕਹਿੰਦੇ ਆਪਣਾ ਉਪਦੇਸ਼ ਜਰਾ ਦਿਲ ਦੇ ਤੇ ਕੰਨ ਖੋਲ ਕੇ ਸੁਣ ਲੈ, ਵੀ ਇਹ ਜਿਹੜਾ ਉਪਦੇਸ਼ ਤੈਨੂੰ ਕਰ ਰਹੇ ਨਾ, ਅਸੀਂ ਨਹੀਂ ਕਹਿੰਦੇ ਬੋਲ ਰਹੇ, ਸਾਡੇ ਅੰਦਰ ਖੁਦਾ ਬੋਲਦਾ ਪਿਆ, ਖੁਦਾ ਦੀ ਜ਼ਬਾਨ ਨਾਲ ਤੈਨੂੰ ਇਹ ਗੱਲ ਕਹਿੰਦੇ ਪਏ ਆ।